ਭਾਰਤੀ ਚੋਣ ਕਮਿਸ਼ਨ ਵੱਲੋਂ ਪੰਜਾਬ ਪੁਲਿਸ ਦੇ ਪੰਜ SSP ਦੇ ਤਬਾਦਲੇ ਕਰ ਦਿੱਤੇ ਸੀ। ਉਹਨਾਂ ਨੂੰ ਅਹੁਦਿਆਂ ਤੋਂ ਹਟਾ ਦਿੱਤਾ ਸੀ, ਕਿਉਂਕਿ ਉਹਨਾਂ ਚੋਂ ਚਾਰ ਜਿਹੜੇ ਨੇ ਉਹ PPS officer ਸੀ, ਜਦ ਕਿ ਇੱਕ SSP ਦੇ ਭਰਾ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ MP ਸਨ। ਉਹਨਾਂ ਦੀ ਜਗ੍ਹਾ ਹੁਣ ਭਾਰਤੀ ਚੋਣ ਕਮਿਸ਼ਨ ਨੇ ਜਿਹੜਾ ਪੰਜਾਬ ਸਰਕਾਰ ਕੋਲੋਂ ਪੈਨਲ ਮੰਗਿਆ ਸੀ, ਉਸ ਪੈਨਲ ਤੋਂ ਬਾਅਦ ਹੁਣ ਭਾਰਤੀ ਚੋਣ ਕਮਿਸ਼ਨ ਨੇ ਪੰਜ ਜ਼ਿਲ੍ਹਿਆਂ ਦੇ ਨਵੇਂ SSP ਲਗਾ ਦਿੱਤੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਿਹੜੇ ਨੇ ਜਲੰਧਰ ਦਿਹਾਤੀ ਦੇ SSP ਲਗਾਏ ਗਏ ਨੇ ankur Gupta. Ankur Gupta 2016 ਬੈਚ ਦੇ IPS officer ਨੇ ਤੇ ਇਸ ਸਮੇਂ ਉਹ ਜਲੰਧਰ ਪੁਲਿਸ ਦੇ ਵਿੱਚ ਹੀ ਬਤੌਰ DCP ਕੰਮ ਕਰ ਰਹੇ ਸੀ ਤੇ ਹੁਣ ਅੰਕੁਰ ਗੁਪਤਾ ਜਲੰਧਰ ਦਿਹਾਤੀ ਪੁਲਿਸ ਦੇ ਨਵੇਂ SSP ਨਿਯੁਕਤ ਕਰ ਦਿੱਤੇ ਗਏ ਨੇ। ਇਸੇ ਤਰ੍ਹਾਂ ਗੱਲ ਕਰਾਂਗੇ ਮਲੇਰਕੋਟਲਾ। ਮਲੇਰਕੋਟਲਾ ਦੀ ਨਵੀਂ SSP ਲਗਾਈ ਗਈ ਆ simrat Kaur. Simrat Kaur 2016 ਬੈਚ ਦੀ IPS officer ਆ ਔਰ ਇਸ ਸਮੇਂ ਉਹ AIG counter intelligence Patiala ਵਿਖੇ ਤੈਨਾਤ ਸਨ, ਪਰ ਹੁਣ ਉਹਨਾਂ ਨੂੰ ਬਤੌਰ SSP ਮਲੇਰਕੋਟਲਾ ਕੰਮ ਕਰਨ ਦਾ ਇਲੈਕਸ਼ਨ ਕਮਿਸ਼ਨ ਨੇ ਮੌਕਾ ਦਿੱਤਾ। ਇਸੇ ਤਰ੍ਹਾਂ ਗੱਲ ਕੀਤੀ ਜਾਵੇ ਪਠਾਨਕੋਟ, ਪਠਾਨਕੋਟ ਦੇ ਨਵੇਂ SSP ਲਗਾਏ ਗਏ ਨੇ 2017 ਬੈਚ ਦੇ IPS officer Suhel Qasem Mir. Suhel Qasem Mir ਹੁਣ ਪਠਾਨਕੋਟ ਦੇ SSP ਲਗਾ ਦਿੱਤੇ ਗਏ ਨੇ। ਫਿਲਹਾਲ ਉਹ ADCP ਦੇ ਤੌਰ ਤੇ ਲੁਧਿਆਣਾ ਕੰਮ ਕਰ ਰਹੇ ਸੀ, ਲੇਕਿਨ ਹੁਣ ਅੱਜ ਤੋਂ ਬਾਅਦ ਉਹ ਪਠਾਨਕੋਟ ਦੇ SSP ਦੇ ਤੌਰ ਤੇ ਕੰਮ ਕਰਨਗੇ। ਇਸੇ ਤਰ੍ਹਾਂ ਬਠਿੰਡਾ ਦੇ ਜਿਹੜੇ SSP ਲਗਾਏ ਗਏ ਨੇ, ਉਹ ਦੀਪਕ ਪਾਰਕ ਲਗਾਏ ਗਏ ਨੇ। ਦੀਪਕ ਪਾਰਕ ਜਿਹੜੇ ਨੇ 2014 ਬੈਚ ਦੇ IPS officer ਨੇ ਔਰ ਇਸ ਸਮੇਂ ਉਹ ਪੰਜਾਬ ਪੁਲਿਸ ਹੈੱਡਕੁਆਟਰ ਵਿਖੇ ਬਤੌਰ AIG personnel ਦੇ ਤੌਰ ਤੇ ਕੰਮ ਕਰ ਰਹੇ ਸੀ, ਲੇਕਿਨ ਹੁਣ ਇਹਨਾਂ ਨੂੰ ਬਠਿੰਡਾ SSP ਲਗਾ ਦਿੱਤਾ ਗਿਆ। ਔਰ ਇਸੇ ਤਰ੍ਹਾਂ ਜਿਹੜੇ ਪੰਜਵੇਂ SSP ਲਗਾਏ ਗਏ ਨੇ, 2017 ਬੈਚ ਦੀ IPS officer ਆ dr Pragya Jain. Doctor Pragya Jain ਹੁਣ SSP ਫਾਜ਼ਿਲਕਾ ਹੋਣਗੇ। ਉਹ 2017 ਬੈਚ ਦੇ ਅਧਿਕਾਰੀ ਨੇ ਤੇ ਇਸ ਸਮੇਂ ਉਹ SP investigation Khanna ਦੇ ਤੌਰ ਤੇ ਕੰਮ ਕਰ ਰਹੇ ਸਨ, ਲੇਕਿਨ ਹੁਣ ਉਹ SSP ਫਾਜ਼ਿਲਕਾ ਹੋਣਗੇ। ਇਹ ਪੰਜ IPS ਅਫਸਰ ਭਾਰਤੀ ਚੋਣ ਕਮਿਸ਼ਨ ਵੱਲੋਂ ਲਗਾ ਦਿੱਤੇ ਗਏ ਨੇ। ਜਿਹੜੇ ਹਟਾਏ ਗਏ ਸੀ, ਉਹਨਾਂ ਵਿੱਚ harmanbir singh gill, ਜਿਹੜੇ ਬਠਿੰਡਾ SSP ਲੱਗੇ ਸਨ, ਹਾਲਾਂਕਿ ਉਹ IPS officer ਹੈ, ਲੇਕਿਨ ਉਹਨਾਂ ਦੇ ਭਰਾ ਜਸਬੀਰ ਸਿੰਘ ਡਿੰਪਾ ਗਿੱਲ, ਜਿਹੜੇ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ MP ਨੇ ਤੇ ਮੁੜ ਤੋਂ ਟਿਕਟ ਦੀ ਭਾਲ ਦੇ ਵਿੱਚ ਨੇ, ਇਸ ਕਰਕੇ harmanbir singh gill ਦਾ ਤਬਾਦਲਾ ਕਰ ਦਿੱਤਾ ਗਿਆ ਸੀ। ਹੁਣ harmanbir singh gill ਦੀ ਜਗ੍ਹਾ ਹੁਣ ਦੀਪਕ ਪਾਰਕ ਨਵੇਂ SSP ਲਗਾ ਦਿੱਤੇ ਗਏ ਨੇ। ਇਸੇ ਤਰ੍ਹਾਂ ਹਰਕਮਲਪ੍ਰੀਤ ਸਿੰਘ ਖੱਖ, ਜਿਹੜੇ PPS officer ਸਨ, ਮਲੇਰਕੋਟਲਾ SSP ਲੱਗੇ ਸਨ, ਉਹ PPS officer ਕਰਕੇ ਉਹਨਾਂ ਨੂੰ ਹਟਾਇਆ ਗਿਆ। ਹੁਣ ਹਰਕਮਲਪ੍ਰੀਤ ਸਿੰਘ ਖੱਖ ਦੀ ਜਗ੍ਹਾ 2016 ਬੈਚ ਦੀ simrat Kaur SSP ਲਗਾ ਦਿੱਤੇ ਗਏ ਨੇ। ਦਲਜਿੰਦਰ ਸਿੰਘ ਢਿੱਲੋਂ, ਜਿਹੜੇ PPS officer ਸਨ, ਪਠਾਨਕੋਟ 'ਚ SSP ਲੱਗੇ ਸਨ, ਉਹਨਾਂ ਦੀ ਜਗ੍ਹਾ ਹੁਣ 2017 ਬੈਚ ਦੇ ਸੁਹੇਲ ਕਾਸਮ ਮੀਰ ਨੂੰ ਪਠਾਨਕੋਟ ਦਾ SSP ਲਗਾਇਆ ਗਿਆ। ਔਰ ਇਸੇ ਤਰ੍ਹਾਂ ਜਲੰਧਰ ਦਿਹਾਤੀ ਦੇ ਜਿਹੜੇ SSP ਸਨ mukhwinder singh bhullar, ਉਹਨਾਂ ਨੂੰ ਹਟਾ ਕੇ ਹੁਣ 2016 ਬੈਚ ਦੇ ips officer ankur gupta ਨੂੰ ਜਲੰਧਰ ਦਿਹਾਤੀ ਦਾ SSP ਲਗਾਇਆ ਗਿਆ। ਔਰ ਇਸੇ ਤਰ੍ਹਾਂ ਫਾਜ਼ਿਲਕਾ ਦੇ ਵਿੱਚ varinder singh brar ਸਨ, ਜਿਹੜੇ pps officer ਸਨ, ਫਾਜ਼ਿਲਕਾ ਦੇ SSP ਸਨ, ਉਹਨਾਂ ਦੀ ਜਗ੍ਹਾ ਹੁਣ 2017 ਬੈਚ ਦੀ dr pragya jain ਨੂੰ SSP ਲਗਾਇਆ ਗਿਆ। ਇਹ ਜਿਹੜੀ ਚੋਣ ਕਮਿਸ਼ਨ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਪੰਜ ਜ਼ਿਲ੍ਹਿਆਂ ਦੇ ਜਿਹੜੇ SSP ਬਦਲੇ ਸੀ, ਉਹਨਾਂ ਦੀ ਜਗ੍ਹਾ ਹੁਣ ਭਾਰਤੀ ਚੋਣ ਕਮਿਸ਼ਨ ਨੇ ਨਵੇਂ SSP ਲਗਾ ਦਿੱਤੇ ਨੇ। ਇੱਕ ਵਾਰ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਮਸਲੇ ਵਿੱਚ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਨੇ ਦੱਸਿਆ ਕਿ ਭਾਰਤੀ ਚੋਣ ਕਮਿਸ਼ਨ ਨੇ ਪੰਜ ਜ਼ਿਲ੍ਹਿਆਂ ਦੇ ਨਵੇਂ SSP ਅਧਿਕਾਰੀਆਂ ਦੀ ਤੈਨਾਤੀ ਕਰ ਦਿੱਤੀ ਗਈ ਹੈ। ਇਹਨਾਂ ਵਿੱਚ ਦੀਪਕ ਪਾਰਕ ਨੂੰ SSP Bathinda ਲਗਾਇਆ ਗਿਆ, ਜਦ ਕਿ ankur gupta ਨੂੰ SSP Jalandhar ਦਿਹਾਤੀ, simrat kaur ਨੂੰ SSP ਮਲੇਰਕੋਟਲਾ, ਸੁਹੇਲ ਕਾਸਮ ਮੀਰ ਨੂੰ SSP Pathankot ਅਤੇ dr pragya jain ਨੂੰ SSP ਫਾਜ਼ਿਲਕਾ ਤੈਨਾਤ ਕੀਤਾ ਗਿਆ। ਇਸ ਤੋਂ ਪਹਿਲਾਂ ਭਾਰਤੀ ਚੋਣ ਕਮਿਸ਼ਨ ਨੇ ਰੋਪੜ ਰੇਂਜ ਦੇ ਜਿਹੜੇ ADGP ਸੀ ਜਸਕਰਨ ਸਿੰਘ, ਉਹਨਾਂ ਨੂੰ ਹਟਾ ਕੇ ਉੱਥੇ IPS officer ਜਿਹੜੇ ਨੇ ਜਗਦਲੇ ਨਿਰਮਲੇ ਨੂੰ ਲਗਾਇਆ ਗਿਆ। ਔਰ ਇਸੇ ਤਰ੍ਹਾਂ ਜਿਹੜੇ ਬਾਰਡਰ ਰੇਂਜ ਦੇ DIG ਸੀ ਨਰਿੰਦਰ ਭਾਰਗਵ ਦੀ ਜਗ੍ਹਾ ਉੱਥੇ ਜਿਹੜੇ ਨੇ IPS officer ਨਵੇਂ ਲਗਾ ਦਿੱਤੇ ਗਏ ਸੀ, ਜਦ ਕਿ ਜਿਹੜੇ ਜਲੰਧਰ ਦੇ ਡਿਪਟੀ ਕਮਿਸ਼ਨਰ ਵਿਸ਼ੇਸ਼ ਰੰਗਲ ਬਦਲੇ ਗਏ ਸੀ, ਉਹਨਾਂ ਦੀ ਜਗ੍ਹਾ ਡਾਕਟਰ ਹਿਮਾਂਸ਼ੂ ਅਗਰਵਾਲ ਨੂੰ ਡਿਪਟੀ ਕਮਿਸ਼ਨਰ ਜਲੰਧਰ ਲਗਾਇਆ ਗਿਆ ਸੀ। ਤੇ ਜਿਹੜੇ ਪੰਜ SSP ਬਦਲੇ ਸੀ, ਹਟਾ ਦਿੱਤੇ ਗਏ ਸੀ, ਉਹਨਾਂ ਦੀ ਜਗ੍ਹਾ ਵੀ ਹੁਣ ਭਾਰਤੀ ਚੋਣ ਕਮਿਸ਼ਨ ਨੇ ਨਵੇਂ ਅਧਿਕਾਰੀ ਲਗਾ ਦਿੱਤੇ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।